ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਔਲਿਆਂ ਬਾਰੇ ਆਪਾਂ ਗੱਲ ਕਰਾਂਗੇ। ਔਲੇ ਜੋ ਕਿ ਆਪਣੀ ਸਿਹਤ ਲਈ ਬਹੁਤ ਵਧੀਆ ਹੈ ਤੇ ਬਹੁਤ ਹੀ ਗੁਣਕਾਰੀ ਹੁੰਦੇ ਆ, ਤੇ ਇਹਨਾਂ ਦਾ ਆਪਾਂ ਅੱਜ ਤੁਹਾਨੂੰ ਮੁਰੱਬਾ ਬਣਾ ਕੇ ਦਿਖਾਵਾਂਗੇ। ਸ਼ੂਗਰ ਪਾ ਕੇ ਮੁਰੱਬਾ ਤਾਂ ਵੀ ਆਪਾਂ ਅੱਗੇ ਬਣਾਉਂਦੇ ਸੀ, ਪਰ ਅੱਜ ਆਪਾਂ ਤੁਹਾਨੂੰ ਨਵੇਂ ਤਰੀਕੇ ਨਾਲ ਇਹਦਾ ਬਿਨਾਂ ਸ਼ੂਗਰ ਤੋਂ ਮੁਰੱਬਾ ਕਿਵੇਂ ਬਣਾਉਣਾ ਉਹ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਔਲਿਆਂ ਨੂੰ ਧੋ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਧੋ ਕੇ ਬਿਲਕੁਲ ਵੀ ਇਹਨਾਂ ਨੂੰ ਪਾਣੀ ਨਾ ਲੱਗਿਆ ਹੋਵੇ। ਆਪਾਂ ਧੋ ਕੇ ਧੁੱਪ ਵਿੱਚ ਵੀ ਇਹਨੂੰ ਸੁਕਾ ਸਕਦੇ ਹਾਂ, ਚਾਹੇ ਇਹਨੂੰ ਇੱਕ ਦਿਨ ਪਹਿਲਾਂ ਸੁਕਾ ਕੇ ਰੱਖ ਸਕਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਹਨਾਂ ਨੂੰ ਆਪਾਂ ਕੱਦੂਕਸ਼ ਕਰ ਲੈਣਾ। ਇਸ ਤਰ੍ਹਾਂ ਕੱਦੂਕਸ਼ ਲੈ ਕੇ ਤੇ ਇਹਦੇ ਵਿੱਚ ਜਿਹੜਾ ਮੋਟੇ ਵਾਲੀ ਸਾਈਡ ਹੈ, ਉਧਰਲੀ ਸਾਈਡ ਤੋਂ ਆਪਾਂ ਇਹਨੂੰ ਇਸ ਤਰ੍ਹਾਂ ਕੱਦੂਕਸ਼ ਕਰ ਲੈਣਾ। ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਸੇ ਤਰ੍ਹਾਂ ਇਹਦਾ ਆਪਾਂ ਮੁਰੱਬਾ ਬਣਾ ਕੇ ਤੁਹਾਨੂੰ ਦਿਖਾਵਾਂਗੇ, ਉਹ ਵੀ ਬਿਨਾਂ ਸ਼ੂਗਰ ਤੋਂ, ਤੇ ਆਪਣੇ ਲਈ ਬਹੁਤ ਫਾਇਦੇਮੰਦ ਹੈ। ਵੈਸੇ ਆਪਾਂ ਤੋਂ ਓਨਾ ਨਹੀਂ ਖਾਧਾ ਜਾਂਦਾ। ਇਹ ਜਿਹੜੇ ਮੋਟੇ ਔਲੇ, ਇਹਨਾਂ ਦਾ ਆਪਾਂ ਇਸ ਤਰ੍ਹਾਂ ਮੁਰੱਬਾ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ। ਪਹਿਲਾਂ ਆਪਾਂ ਨੇ ਇਹ ਜ਼ਿਆਦਾ ਬਰੀਕ ਵਾਲੀ ਸਾਈਡ ਤੋਂ ਨਹੀਂ ਕਰਨਾ, ਮੋਟੇ ਵਾਲੀ ਸਾਈਡ ਤੋਂ ਹੀ ਆਪਾਂ ਕੱਦੂਕਸ਼ ਕਰਾਂਗੇ। ਜੇ ਆਪਾਂ ਬਾਹਲੀ ਬਰੀਕ ਵਾਲੀ ਸਾਈਡ ਤੋਂ ਕਰਦੇ ਹਾਂ ਤੇ ਫਿਰ ਇਹਦਾ ਪਾਣੀ ਨਿਕਲਦਾ, ਉਹ ਫਿਰ ਆਪਣਾ ਵੇਸਟ ਜਾਂਦਾ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਔਲੇ ਇਦਾਂ ਕਰਕੇ ਗਿੜਕ ਰਹਿ ਜਾਵੇ, ਬਾਕੀ ਆਪਾਂ ਸਾਰਾ ਕੱਦੂਕਸ਼ ਕਰ ਲੈਣਾ। ਇਹ ਆਪਾਂ ਥੋੜੀ ਜਿਹੀ ਮਾਤਰਾ 'ਚ ਤੁਹਾਨੂੰ ਬਣਾ ਕੇ ਦਿਖਾਉਣੇ ਕੇਰਾਂ। ਫਿਰ ਆਪਾਂ ਇਸ ਤਰ੍ਹਾਂ ਆਪਾਂ ਮੈਂ ਤੁਹਾਨੂੰ ਦਿਖਾਉਣੀ ਵੀ ਕਿਸ ਤਰ੍ਹਾਂ ਦਾ ਇਹਦਾ ਸਾਈਜ਼ ਮੋਟਾ ਕਿੰਨਾ ਕੁ ਬਣ ਜਾਂਦਾ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਆਪਾਂ ਇਹ ਤਿਆਰ ਕਰ ਲੈਣਾ। ਇੰਨਾ ਕੁ ਮੋਟਾ ਰੱਖਣਾ, ਜੇ ਜ਼ਿਆਦਾ ਬਰੀਕ ਕਰਦੇ ਤਾਂ ਫਿਰ ਇਹਦਾ ਪਾਣੀ ਨਿਕਲਦਾ, ਤਾਂ ਕਰਕੇ ਇੰਨੇ ਕੁ ਮੋਟੇ ਨਾਲ ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਔਲੇ ਆਪਾਂ ਕਰ ਲਿਆ, ਕਰਕੇ ਇਹਨਾਂ ਨੂੰ ਇਸ ਤਰ੍ਹਾਂ ਰੱਖ ਲਿਆ ਬਣਾ ਕੇ। ਹੁਣ ਆਪਾਂ ਨੇ ਕੀ ਕਰਨਾ, ਇੱਕ ਬਰਤਨ ਲੈਣਾ ਇੱਕ ਛੋਟਾ ਜਿਹਾ, ਇਹਨੂੰ ਆਪਾਂ ਧੋ ਕੇ ਪਹਿਲਾਂ ਸੁਕਾ ਕੇ ਰੱਖਿਆ ਹੋਇਆ। ਇਹਨੂੰ ਇਸ ਤਰ੍ਹਾਂ ਆਪਾਂ ਕੇਰਾਂ ਸਾਫ਼ ਪਾਣੀ ਨਾਲ ਕਰਕੇ ਤੇ ਇਹਦੇ ਵਿੱਚ ਆਪਾਂ ਇੱਦਾਂ ਕਰਕੇ ਇਹ ਔਲਿਆਂ ਨੂੰ ਜਿਹੜੇ ਕੱਦੂਕਸ਼ ਕੀਤੇ ਉਹਨਾਂ ਨੂੰ ਆਪਾਂ ਇਹਦੇ ਵਿੱਚ ਪਾ ਦੇਣਾ।
ਤਾਂ ਪਾ ਕੇ ਹੁਣ ਦੇਖੋ ਕਿਵੇਂ ਆਪਾਂ ਬਿਨਾਂ ਸ਼ੂਗਰ ਤੋਂ ਇਹ ਆਪਾਂ ਤੁਹਾਨੂੰ ਮੁਰੱਬਾ ਤਿਆਰ ਕਰਕੇ ਦਿਖਾਵਾਂਗੇ। ਇਹ ਬਹੁਤ ਹੀ ਫਾਇਦੇਮੰਦ ਹੈ ਤੇ ਬਹੁਤ ਹੀ ਵਧੀਆ ਗੁਣਕਾਰੀ ਹੋਊਗਾ, ਕਿਉਂਕਿ ਸ਼ੂਗਰ ਆਪਣੇ ਲਈ ਚੰਗੀ ਨਹੀਂ, ਇਸ ਕਰਕੇ ਆਪਾਂ ਇਹਦੇ ਵਿੱਚ ਸ਼ਹਿਦ ਦਾ ਇਸਤੇਮਾਲ ਕਰਾਂਗੇ। ਆਪਾਂ ਨੇ ਵਧੀਆ ਕੁਆਲਿਟੀ ਦਾ ਸ਼ਹਿਦ ਲੈ ਲੈਣਾ ਤੇ ਫਿਰ ਆਪਾਂ ਜਿੰਨਾ ਆਪਣੇ ਕੋਲ ਇਹ ਮਟੀਰੀਅਲ ਹੈਗਾ ਤੇ ਓਨੇ ਵਿੱਚ ਹੀ ਆਪਾਂ ਇਹ ਓਨਾ ਹੀ ਇਹਦੇ ਵਿੱਚ ਆਪਾਂ ਸ਼ਹਿਦ ਪਾਵਾਂਗੇ। ਇਸ ਤਰ੍ਹਾਂ ਆਪਾਂ ਇਹਦੇ ਉੱਪਰ ਹੀ ਸ਼ਹਿਦ ਪਾ ਕੇ ਇਹਨੂੰ ਸਾਰੇ ਨੂੰ, ਜਦੋਂ ਆਪਣਾ ਸਾਰਾ ਇਹ ਭਿੱਜ ਜਾਂਦਾ ਸ਼ਹਿਦ ਦੇ ਨਾਲ ਜਿੰਨਾ, ਇਸ ਤਰ੍ਹਾਂ ਓਨਾ ਸ਼ਹਿਦ ਇਹਦੇ 'ਚ ਪਾ ਦੇਣਾ। ਸ਼ਹਿਦ ਪਾਉਣ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਹਨੂੰ ਬੰਦ ਕਰਕੇ ਹੁਣ ਜਿਵੇਂ ਸ਼ਹਿਦ ਆਪਣਾ ਪੂਰਾ ਪੈ ਗਿਆ ਇਹਦੇ 'ਚ, ਇੱਧਰਲੀ ਸਾਈਡ ਰਹਿ ਗਿਆ, ਆਪਾਂ ਇੱਧਰ ਵੀ ਪਾਵਾਂਗੇ। ਗਾੜਾ ਹੁੰਦਾ ਨਾ, ਥੋੜ੍ਹਾ ਥੋੜ੍ਹਾ ਪੈਂਦਾ ਇਸ ਤਰ੍ਹਾਂ। ਇਹ ਇਹਨੂੰ ਥੋੜ੍ਹਾ ਇਸ ਤਰ੍ਹਾਂ ਹਿਲਾ ਕੇ ਇਸ ਤਰ੍ਹਾਂ ਸ਼ਹਿਦ ਪਾ ਕੇ ਤੇ ਆਪਾਂ ਇਹਨੂੰ ਧੁੱਪ ਦੇ ਵਿੱਚ ਰੱਖ ਦੇਣਾ। ਮੈਂ ਤੁਹਾਨੂੰ ਥੋੜ੍ਹਾ ਹੀ ਕਰਕੇ ਦਿਖਾਇਆ, ਆਪਾਂ ਇਹਨੂੰ ਪੂਰਾ ਫੁੱਲ ਵੀ ਭਰ ਸਕਦੇ ਹਾਂ। ਤੇ ਤਿੱਕਰ ਭਰ ਕੇ ਤੇ ਇਹਨੂੰ ਆਪਾਂ ਧੁੱਪ ਦੇ ਵਿੱਚ ਸੁਕਾਵਾਂਗੇ। ਬੰਦ ਡੱਬੇ ਨੂੰ ਧੁੱਪੇ ਹੀ ਪਿਆ ਰਹਿਣ ਦੇਣਾ। ਰਾਤ ਨੂੰ ਚੱਕ ਕੇ ਬੇਸ਼ੱਕ ਦੀ ਅੰਦਰ ਕਰ ਲਓ ਤੇ ਫੇਰ ਧੁੱਪੇ ਰੱਖ ਦਿਓ। ਇਹ ਪੰਜ ਸੱਤ ਦਿਨ ਇਵੇਂ ਪਿਆ ਰਹਿਣ ਦੇਣਾ ਤੇ ਆਪਣਾ ਇਹ ਮੁਰੱਬਾ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਜਾਂਦਾ। ਓਕੇ ਜੀ, ਧੰਨਵਾਦ। ਜੇ ਆਪਣੀ ਡਿਸ਼ ਵਧੀਆ ਲੱਗੀ ਤਾਂ ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ। ਇਹ ਇਹ ਬਹੁਤ ਵਧੀਆ ਆਪਣੇ ਲਈ ਫਾਇਦੇਮੰਦ ਹੈ, ਕਿਉਂਕਿ ਇਹਦੇ ਵਿੱਚ ਆਪਾਂ ਸ਼ੂਗਰ ਵੀ ਨਹੀਂ ਪਾਈ ਤੇ ਸ਼ਹਿਦ ਪਾ ਕੇ ਇਹਦੇ ਨਾਲ ਹੀ ਆਪਾਂ ਇਹਦਾ ਮੁਰੱਬਾ ਤਿਆਰ ਕਰਾਂਗੇ ਤੇ ਇਹ ਆਪਾਂ ਨੂੰ ਬਹੁਤ ਵਧੀਆ ਗੁਣਕਾਰੀ ਹੋਊਗਾ ਜੀ। ਓਕੇ ਜੀ, ਧੰਨਵਾਦ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ ਚੈਨਲ ਨੂੰ।